ਵੀਰੋ, ਸਤਿ ਸ਼੍ਰੀ ਅਕਾਲ। ਤੁਹਾਡਾ ਕਿਸਾਨੀ ਸਾਂਝ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਆਏ ਹਾਂ। ਜਿਹੜਾ ਘਰ ਦਾ ਬੀਜ ਹੈ, ਉਹਨੂੰ ਆਪਾਂ ਰੱਖਣ ਵੇਲੇ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ, ਕਿਉਂਕਿ ਚੰਗਾ ਬੀਜ, ਨਰੋਆ ਬੀਜ ਇੱਕ ਨਰੋਏ ਬੂਟੇ ਨੂੰ ਜਨਮ ਦਿੰਦਾ ਹੈ। ਖਾਸ ਧਿਆਨ ਰੱਖਣ ਵਾਲੀ ਗੱਲ ਹੈ ਕਿ ਹਾਈਬ੍ਰਿਡ ਝੋਨਾ ਜਿਹੜਾ ਹੁੰਦਾ, ਉਹਨੂੰ ਆਪਾਂ ਅਗਲੇ ਸਾਲਾਂ ਲਈ ਨਹੀਂ ਰੱਖ ਸਕਦੇ, ਕਿਉਂਕਿ ਉਹ ਬੀਜ ਵਰਤਾਂਗੇ ਤਾਂ ਆਪਾਂ ਵੀਹ ਤੋਂ ਪੰਜਾਹ ਪਰਸੈਂਟ ਤੱਕ ਝਾੜ ਘਟਾ ਸਕਦੇ ਹਾਂ। ਜਿੰਨੇ ਵੀ ਨਾਨ ਹਾਈਬ੍ਰਿਡ ਬੀਜ ਆ, ਉਹਨੂੰ ਆਪਾਂ ਅਗਲੇ ਸਾਲ ਲਈ ਰੱਖ ਸਕਦੇ ਹਾਂ। ਅਗਲੇ ਸਾਲ ਦੀ ਜਿਹੜੀ ਵਿਉਂਤਬੰਦੀ ਆ, ਪਹਿਲਾਂ ਹੀ ਕਰਨ ਦੀ ਲੋੜ ਆ। ਜੇ ਆਪਾਂ ਅਗਲੇ ਸਾਲ ਸਿੱਧੀ ਬਿਜਾਈ ਹੇਠ ਰਕਬਾ ਲੈ ਕੇ ਆਉਣਾ, ਤਾਂ ਆਪਾਂ ਨੂੰ ਦਸ ਤੋਂ ਬਾਰਾਂ ਕਿਲੋ ਬੀਜ ਦੀ ਲੋੜ ਪੈਂਦੀ ਹੈ। ਜਿਹੜੀ ਉਹਦੀ ਵਿਉਂਤਬੰਦੀ ਆ, ਉਹ ਆਪਾਂ ਨੂੰ ਪਹਿਲਾਂ ਹੀ ਕਰਨੀ ਪਊਗੀ ਕਿ ਜਿਹੜਾ ਆਪਣਾ ਘਰ ਦਾ ਬੀਜ ਆ, ਜਿਹਦਾ ਆਪਾਂ ਨੂੰ ਪਤਾ ਇਹਦੇ 'ਚ ਕੋਈ ਵੀ ਰਲਵਾਂ ਨਹੀਂ ਹੈਗਾ, ਉਹ ਬੀਜ ਆਪਾਂ ਰੱਖ ਸਕਦੇ ਹਾਂ। ਇੱਕ ਕਿਸਾਨ ਵੀਰਾਂ ਦਾ ਸਵਾਲ ਹੈ ਕਿ ਹਲਦੀ ਰੋਗ ਜਿਹੜੇ ਖੇਤ ਵਿੱਚ ਆਇਆ ਹੈਗਾ, ਤਾਂ ਉਹ ਬੀਜ ਆਪਾਂ ਰੱਖ ਸਕਦੇ ਹਾਂ ਤੇ ਨਹੀਂ ਰੱਖ ਸਕਦੇ। ਕਿਸਾਨ ਵੀਰੋ, ਹਲਦੀ ਰੋਗ ਆ ਜਿਹੜਾ, ਉਹ ਬੀਜ ਰਾਹੀਂ ਨਹੀਂ ਫੈਲਦਾ, ਇਹ ਮਿੱਟੀ ਰਾਹੀਂ ਫੈਲਦਾ ਹੈਗਾ। ਤਾਂ ਕਿਸਾਨ ਵੀਰੋ, ਆਪਾਂ ਬੀਜ ਨੂੰ ਬਿਲਕੁਲ ਰੱਖ ਸਕਦੇ ਹਾਂ। ਉਹ ਇਸ ਹਲਦੀ ਰੋਗ ਨੂੰ ਬਚਣ ਲਈ ਆਪਾਂ ਨੂੰ ਅਗਲੇ ਸਾਲ ਮਈ ਜੂਨ ਦੇ ਮਹੀਨਿਆਂ ਦੇ ਵਿੱਚ ਧੁੱਪਾਂ ਦੇ ਵਿੱਚ ਵਾਹਨ ਨੂੰ ਖੁੱਲ੍ਹਾ ਛੱਡਣਾ ਪਵੇਗਾ, ਜਿਹਦੇ ਨਾਲ ਕਾਫੀ ਸੱਠ ਸੱਤਰ ਪਰਸੈਂਟ ਤੱਕ ਆ ਜਿਹੜਾ ਆਪਣਾ ਹਲਦੀ ਰੋਗ ਤੋਂ ਨਿਜਾਤ ਪਾ ਸਕਦੇ ਹਾਂ। ਜਿਹੜਾ ਆਪਾਂ ਇਹ ਝੋਨਾ ਹੈਗਾ, ਬੀਜ ਰੱਖਣ ਵੇਲੇ ਆਪਾਂ ਡਰੰਮ ਦੀ ਮਦਦ ਨਾਲ ਝਾੜ ਕੇ, ਹੱਥੀਂ ਝਾੜ ਕੇ ਜੇ ਆਪਾਂ ਬੀਜ ਰੱਖ ਲਈਏ, ਉਹ ਸਭ ਤੋਂ ਵਧੀਆ ਹੈਗਾ। ਬੀਜ ਸਟੋਰ ਕਰਨ ਤੋਂ ਪਹਿਲਾਂ ਆਪਾਂ ਨੂੰ ਜਿਹੜਾ ਉਹਦਾ ਮੋਇਸਚਰ ਕੰਟੈਂਟ ਆ, ਉਹ ਬੜਾ ਜ਼ਰੂਰੀ ਹੈ। ਉਹਦੇ 'ਚ ਨਮੀ ਕਿੰਨੀ ਹੋਣੀ ਚਾਹੀਦੀ ਹੈ। ਉਹਦੇ 'ਚ ਨਮੀ ਬਾਰਾਂ ਪਰਸੈਂਟ ਤੋਂ ਘੱਟ ਹੋਵੇ ਤਾਂ ਉਹਨੂੰ ਆਪਾਂ ਬੀਜ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਆਪਣਾ ਬੀਜ ਰੱਖ ਲਈਏ, ਪੈਸੇ ਦੀ ਬਚਤ ਤਾਂ ਹੋਵੇਗੀ, ਨਾਲ ਦੀ ਨਾਲ ਆਪਾਂ ਨੂੰ ਪਤਾ ਵੀ ਹੋਊਗਾ ਕਿ ਕਿਹੜੀ ਵੈਰਾਈਟੀ ਆਪਾਂ ਰੱਖੀ ਆ ਤੇ ਇਹ ਵੈਰਾਈਟੀ ਦੇ ਵਿੱਚ ਕੋਈ ਵੀ ਹੋਰ ਬੂਟਾ ਨਹੀਂ ਆਊਗਾ। ਜਦੋਂ ਆਪਾਂ ਕਿਸੇ ਪ੍ਰਾਈਵੇਟ ਅਦਾਰੇ ਤੋਂ ਜਾਂ ਕੰਪਨੀਆਂ ਤੋਂ ਆਪਾਂ ਸੀਡ ਲੈਂਦੇ ਆ, ਤਾਂ ਸਾਰੇ ਦੁਕਾਨਦਾਰ ਤਾਂ ਇੱਕੋ ਜਿਹੇ ਨਹੀਂ ਹੁੰਦੇ, ਪਰ ਫਿਰ ਵੀ ਕਿਉਂਕਿ ਛੇ ਮਹੀਨੇ ਆਪਾਂ ਫਸਲ ਨੂੰ ਪਾਲਣਾ ਹੁੰਦਾ, ਤਾਂ ਜੇ ਉਹਦੇ ਵਿੱਚ ਰਲਵਾਂ ਆ ਜਾਂਦਾ, ਉਹਦਾ ਕੋਈ ਹੱਲ ਵੀ ਨਹੀਂ ਕਰ ਸਕਦੇ। ਇਸ ਲਈ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਆਪਦਾ ਘਰ ਦਾ ਬੀਜ ਇਸ ਵਾਰ ਰੱਖ ਲੈਣ, ਨਾਲ ਪੈਸੇ ਦੀ ਬਚਤ ਹੋਵੇਗੀ। ਨਵੀਆਂ-ਨਵੀਆਂ ਫਸਲਾਂ ਦੀ ਜਾਣਕਾਰੀ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।